ਸਦਾ ਸਦਾ ਬਲਿਹਾਰੇ। ਨਾਨਕ ਦਾਸ ਤੇਰੇ ਸਰਨਾਏ ਸਦਾ ਸਦਾ ਬਲਿਹਾਰੇ। ਊਚੇ ਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਨਾਨਕ ਦਾਸ ਤੇਰੀ ਸਰਨਾਏ ਸਦਾ ਸਦਾ ਬਲਿਹਾਰੇ। ਨਾਨਕ ਦਾਸ ਤੇਰੇ ਸਰਨਾਏ।
ਊਚਾ ਪਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਨਾਨਕ ਦਾਸ ਤੇਰੀ ਸਰਨਾਈ ਸਦਾ ਸਦਾ ਬਲਿਹਾਰੇ। ਨਾਨਕ
ਦਾਸ ਤੇਰੀ ਸਰਨਾਈ ਸਦਾ ਸਦਾ ਬਲਿਹਾਰੇ।
ਤਾਤੀ ਵਾ ਨ ਲਾਗਈ ਪਰ ਬ੍ਰਹਮ ਸਰਨਾਈ, ਤਾਤੀ ਵਾ ਨ ਲਾਗਈ ਪਰ ਬ੍ਰਹਮ ਸਰਨਾਈ।
ਤਾਤੀ ਵਾ ਨਾ ਲਗਈ
ਪਾਰ ਬ੍ਰਹਮ ਸਰਨਾਈ, ਤਾਤੀ ਵਾ ਨ ਲਾਗਈ ਪਾਰ ਬ੍ਰਹਮ ਸਰਨਾਈ, ਤਾਤੀ ਵਾ। ਹਰੇ ਰਾਮ ਕਾ ਦੁਖ ਲਗੇ ਨ ਪਾਈ, ਚੌਗਿਰਦੇ ਹਮਾਰੇ ਰਾਮ ਕਰ ਦੁਖ ਲਗੇ ਨ ਪਾਈ।
ਚੌਗਿਰਦ ਹਮਾਰੇ ਰਾਮ ਕਾ ਦੁਖ ਲਗੇ ਨ ਪਾਏ, ਚੌਗਿਰਦ ਹਮਾਰੇ ਰਾਮ ਕਾ ਦੁਖ ਲਗੇ ਨ ਪਾਏ।
ਤਾਤੀ ਵਾ ਨ ਲਾਗਈ ਪਾਰ ਬ੍ਰਹਮ ਸਰਨਾਈ, ਤਾਤੀ ਵਾ ਨ ਲਾਗਈ ਪਾਰ ਬ੍ਰਹਮ ਸਰਨਾਈ।
ਤਾਤੀ ਵਾ ਨਾ ਲਗਈ ਪਰ ਬ੍ਰਹਮ ਸਰਨਾਈ, ਤਾਤੀ ਵਾ ਨਾ ਲਗਈ ਪਰ ਬ੍ਰਹਮ ਸਰਨਾਏ।
ਚੌਗਿਰਦੇ ਹਮਾਰੇ ਰਾਮ ਕਰ ਦੁਖ ਲਗੇ ਨ ਪਾਈ। ਚੌਗਿਰਦੇ ਹਮਾਰੇ ਰਾਮ ਕਰ ਦੁਖ ਲਗੇ ਨ ਪਾਈ।
ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨ ਪਾਈ। ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨ ਪਾਈ।
ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ।
ਬਣਾ
ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ।
ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਣਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਣਾਏ।
ਰਾਮ ਨਾਮ ਔਖਦ ਆਏ ਕਾਲ ਵਲਾਈ। ਰਾਮ ਨਾਮ ਔਖਦ ਏ ਕਾਲ ਬਲਾਈ।
ਰਾਮ ਨਾਮ ਕਦ ਦਿਆਏ ਕਾਲ ਵਲਾਏ। ਰਾਮ ਨਾਮ ਕਦ ਦਿਆਏ ਕਾਲ ਵਲਾਏ।
ਰਾਖ ਲਿਏ ਤਿਨ ਰਖਨ ਸਭ ਬਿਆਦ ਮਿਟਾਈ। ਰਾਖ ਲਿਏ ਤਿਨ ਰਖਨ ਸਭ ਬਿਆਦ ਮਿਟਾਈ।
ਰਾਖ ਲਿਏ ਤਿਨ ਰਖਨਹਾਰ ਸਭ ਬਿਆਦ ਮਿਟਾਏ। ਰਾਖ ਲਏ ਤਿਨ ਰਖਨਹਾਰ ਸਭ ਬਿਆਦ ਮਿਟਾਏ।
ਕੋ ਨਾਨਕ ਕਿਰਪਾ ਭਈ ਪ੍ਰਭ ਪੈ ਸਾਈ। ਕੋ ਨਾਨਕ ਕਿਰਪਾ ਭਈ ਪ੍ਰਭ ਪੈ ਸਾਈ।
ਕਹੋ ਨਾਨਕ ਕਿਰਪਾ ਪਏ ਪ੍ਰਭ ਪਏ ਸਾਏ। ਕਹੋ ਨਾਨਕ ਕਿਰਪਾ ਪਏ ਪ੍ਰਭ ਪਏ ਸਾਏ।
ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ। ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ।
ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸ਼ਰਨਾਈ। ਤਾਤੀ ਵਾਉ
ਤਨ ਤਨ ਕਰੋ, ਤਨ ਤਨ ਕਰੋ, ਤਨ ਕਰੋ,
ਤਨ ਤਨ
ਤਨ ਤਨ ਕਰੋ, ਮਿਲੇ ਸੰਗਤ ਤਨ ਤਨ ਕਰੋ।
ਮਿਲ ਸੰਗਤ ਤਨ, ਮਿਲ ਸੰਗਤ ਤਨ ਤਨ ਕਰੋ।
ਮਿਲੇ ਸੰਗਤ ਤਨ ਤਨ ਕਰੋ। ਮਿਲੇ ਸੰਗਤ ਤਨ ਤਨ ਕਰੋ। ਮਿਲੇ
ਸੰਗਤ ਤਨ ਸੋਈ ਰਾਮਦਾਸ ਗੁਰ ਬਲ ਪਨ।
ਰਾਮਦਾਸ ਗੁਰ ਬਾਲਪਨ,
ਰਾਮਦਾਸ ਗੁਰ ਮਿਲ ਸੰਗਤ ਤਨ ਤਨ ਕਰੋ।
ਮਿਲ ਸੰਗਤ ਤਨ ਤਨ ਕਰੋ।
ਜੈ ਸਤਿਗੁਰ ਲਗ ਪ੍ਰਭ ਪਾਏ,
ਸਤਿਗੁਰ ਲਗ ਪ੍ਰਭ ਪਾਈਏ।
ਸੋ ਸਤਿਗੁਰ ਸਿਮਰੋ ਨਰੋ, ਸਿਮਰੋ
ਓ ਸਤਿਗੁਰ ਸਿਮਰੋ ਨਰੋ।
ਮਿਲ ਸੰਗਤ ਤਨ ਤਨ ਕਰੋ।
ਮਿਲ ਸੰਗਤ ਤਨ ਤਨ ਕਰੋ।
ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ। ਜੈ ਸਤਿਗੁਰ ਸਿਮਰੰਤ ਹਿਰਦੈ ਹਰਿ ਨਾਮ ਦਿਨੋ ਦਿਨ। ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨੌ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਪਨ ਮਿਲ ਸੰਗਤ ਤਨ ਤਨ ਕਰੋ। ਜੈ ਸਤਿਗੁਰ ਲਗ ਪ੍ਰਭ ਪਾਈਏ, ਸੋ ਸਤਿਗੁਰ ਸਿਮਰ ਤਨ ਤਨ ਕਰੋ, ਤਨ ਤਨ ਕਰੋ,
ਤਨ ਤਨ ਕਰੋ, ਤਨ ਤਨ ਕਰੋ,
ਤਨ ਤਨ ਕਰੋ, ਤਨ ਤਨ ਕਰੋ।
ਤਨ ਤਨ ਕਰੋ, ਤਨ ਤਨ ਮਿਲ ਸੰਗਤ ਤਨ
ਮਿਲ ਸੰਗਤ ਤਨ ਤਨ ਕਰੋ।
ਮਿਲ ਸੰਗਤ ਤਨ ਤਨ ਕਰੋ।
ਜੈ ਸਤਿਗੁਰ ਲਗ ਪ੍ਰਭ ਪਾਈਏ,
ਜੈ ਸਤਿਗੁਰ ਲਗ ਪ੍ਰਭ ਪਾਈ,
ਸੋ ਸਤਿਗੁਰ ਸਿਮਰੋ ਨਰੋ।
ਸਤਿਗੁਰ ਸਿਮਰੋ ਨਰੋ।
ਮਿਲ ਸੰਗਤ ਤਨ ਤਨ ਕਰੋ।
ਮਿਲ ਸੰਗਤ ਤਨ ਤਨ। ਜੈਸਾ ਸਤਿਗੁਰ ਸੁਣੀਦਾ ਤੈ ਸੋਹੀ ਮੈਂ ਡੀਠ।
ਵਿਚੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਸ।
ਹਰ ਨਾਮ ਮੰਤਰ ਦੜਾਇਦਾ ਕਟੇ ਹਉਮੈ ਰੋਗ।
ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਤੂਰੇ ਪਿਆ ਸੰਜੋਗ।
ਚਲਾਂਗੇ ਉਠ ਨਾਮ ਜਪ ਨਿਸਬਾਸਰਿਆ ਰਾਧ।
ਤਾਰਾ ਤੁਝੇ ਨ ਵਿਆਪਏ ਨਾਨਕ ਮੇਟੇ ਉਪਾਦ।
ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ।
ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ।
ਨਾਨਕ ਗਰਭ
ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ। ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ। ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ।
ਕਹਾ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾਤੇ ਊਪਰ ਕੋ ਨਾਹੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾਤੇ ਊਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।